ਰੱਖੜਾ ਵਿਖੇ ਹਲਕਾ ਸਮਾਣਾ, ਨਾਭਾ, ਪਟਿਆਲਾ 1 ਅਤੇ ਪਟਿਆਲਾ 2 ਦੇ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਪਰਿਵਾਰਾਂ ਦੀ ਜ਼ਿੰਦਗੀ ਨੂੰ ਮੁੜ ਲੀਹ ਤੇ ਲਿਆਉਣ ਲਈ ਵੱਧ ਤੋਂ ਵੱਧ ਮਦਦ ਕਰਨ ਦੀ ਅਪੀਲ ਕੀਤੀ ਗਈ। ਇਸ ਮੌਕੇ ਜ਼ਿੰਮੇਵਾਰੀ ਸੌਂਪੀ ਗਈ ਕਿ ਉਹ ਪਾਰਟੀ ਵੱਲੋਂ ਦਿੱਤੇ ਜਾਣ ਵਾਲੇ ਡੀਜ਼ਲ ਅਤੇ ਹੋਰ ਰਸਦਾਂ ਲਈ ਲੋੜੀਂਦੀ ਡਿਟੇਲ ਇਕੱਠੀ ਕਰਨ। ਪੰਥ ਦੇ ਸੇਵਾਦਾਰ ਹੋਣ ਦੇ ਨਾਤੇ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਵੱਖ-ਵੱਖ ਰਾਹਤ ਕੈਂਪਾਂ ਤੋਂ ਮਿਲੇ ਸੁਝਾਵਾਂ ਅਤੇ ਆਧਾਰ ਤੇ ਕੰਮ ਕਰਕੇ ਆਪਣਾ ਯੋਗਦਾਨ ਪਾਇਆ ਜਾਵੇ। ਹੁਣ ਜਦੋਂ ਪਾਣੀ ਦਾ ਖਤਰਾ ਘੱਟ ਹੋ ਗਿਆ ਤਾਂ ਸਾਡੇ ਸਾਹਮਣੇ ਨਵੀਆਂ ਚੁਣੌਤੀਆਂ ਖੜ੍ਹੀਆਂ ਹਨ। ਘਰਾਂ ਦਾ ਨੁਕਸਾਨ, ਫੈਲਣ ਵਾਲੀਆਂ ਬਿਮਾਰੀਆਂ, ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਦੀਆਂ ਲੋੜੀਂਦੀਆਂ ਵਸਤਾਂ ਅਤੇ ਖਾਸ ਕਰਕੇ ਬੱਚਿਆਂ ਲਈ ਸਕੂਲੀ ਵਰਦੀਆਂ ਅਤੇ ਸਟੇਸ਼ਨਰੀ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਹਰ ਇੱਕ ਸੰਭਵ ਯਤਨ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡਾ ਤਕਰੀਬਨ ਅੱਜ ਏਰੀਆ ਜ਼ਿਲ੍ਹਾ ਅਕੇਲੇ ਸਾਰਾ ਹੀ ਇਕੱਠਾ ਹੋਇਆ ਸੀਗਾ ਤੇ ਸਾਰਿਆਂ ਨੇ ਵਧੀਆ ਸੁਝਾਅ ਦਿੱਤੇ ਨੇ ਕਿ ਜਿਹੜੇ ਹੜ੍ਹ ਆਏ ਨੇ, ਜਿਹਦੇ ਵਿੱਚ ਬਹੁਤ ਬੜਾ ਨੁਕਸਾਨ ਹੋਇਆ, ਨਾ ਪੂਰਾ ਹੋਣਾ ਨੁਕਸਾਨ ਹੈ। ਦੇਖੋ, ਜਦੋਂ ਉੱਥੇ ਜਾ ਕੇ ਦੇਖਦੇ ਹਾਂ ਫਿਰ ਪਤਾ ਲੱਗਦਾ ਹੈ ਵੀ ਕਿੱਡਾ ਬੜਾ ਨੁਕਸਾਨ ਹੈ, ਕਿੰਨਾ ਕੁ ਪਾਣੀ ਹੈ। 20-20, 25-25 ਫੁੱਟ ਪਾਣੀ ਚੜ੍ਹਿਆ ਹੈ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਡੰਗਰ ਖੜ੍ਹੇ ਕੀਲਿਆਂ ਦੇ ਉੱਤੇ ਮਰ ਗਏ ਤੇ ਬੰਦਿਆਂ ਦਾ ਵੀ ਬਹੁਤ ਬੜਾ ਨੁਕਸਾਨ ਹੋਇਆ ਹੈ, ਫਸਲਾਂ ਦਾ, ਘਰਾਂ ਦਾ, ਹਰ ਚੀਜ਼ ਦਾ ਨੁਕਸਾਨ ਹੋਇਆ ਹੈ। ਅੱਜ ਉਹਦੇ ਲਈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੀਤੀ ਹੈ ਕਿ ਆਪਾਂ ਇਕੱਠੇ ਹੋ ਕੇ ਸੇਵਾ ਕਰਨੀ ਹੈ ਤੇ ਜਦੋਂ ਉੱਥੇ ਜਾਣਾ ਹੈ, ਸਾਰੀ ਸੰਗਤ ਸਾਡੇ ਨਾਲ ਜਾਵੇ, ਆਪਾਂ ਇਕੱਠੇ ਹੋ ਕੇ ਚੱਲੀਏ। ਇਹ ਸੇਵਾ ਦੇ ਵਿੱਚ ਆਪਾਂ ਸਾਰੇ ਜਾਣੇ ਨਾਲ ਚੱਲਣਾ, ਇਕੱਠੇ ਚੱਲਣਾ। ਉਹਦੇ ਲਈ ਸਾਰਿਆਂ ਨੇ ਸੁਝਾਅ ਲਏ ਨੇ ਕਿ ਕੀ ਕੁਝ ਦੇਣਾ ਚਾਹੀਦਾ ਹੈ, ਕਿਵੇਂ ਜਾਣਾ ਚਾਹੀਦਾ ਹੈ, ਕਿਵੇਂ ਕਿਵੇਂ ਕਰਨਾ ਚਾਹੀਦਾ ਹੈ। ਸਾਰਿਆਂ ਨੇ ਗੱਲ ਕੀਤੀ ਹੈ ਕਿ ਉੱਥੇ ਇੱਕ ਤਾਂ ਡੀਜ਼ਲ ਜ਼ਰੂਰ ਦੇਣਾ ਚਾਹੀਦਾ ਹੈ। ਡੀਜ਼ਲ ਦੇ ਨਾਲ ਜਿਹੜੇ ਘਰਾਂ ਦੇ ਵਿੱਚ ਤੇੜਾਂ ਆ ਗਈਆਂ, ਉਹਨਾਂ ਦੇ ਲਈ ਸੀਮਿੰਟ ਵੀ ਦੇਣਾ ਚਾਹੀਦਾ ਹੈ ਤੇ ਡੰਗਰਾਂ ਦੇ ਲਈ ਚਾਰਾ ਵੀ ਜ਼ਰੂਰ ਦੇਣਾ ਚਾਹੀਦਾ ਹੈ ਤੇ ਜਿਹੜੇ ਲੋਕਾਂ ਦੀਆਂ ਰਜਾਈਆਂ ਵੀ ਭਿੱਜ ਗਈਆਂ, ਦੂਜਾ ਵੀ ਸਮਾਨ ਭਿੱਜ ਗਿਆ, ਉਹਨਾਂ ਦੇ ਲਈ ਕੰਬਲ ਵੀ ਜ਼ਰੂਰ ਦੇਣੇ ਚਾਹੀਦੇ ਨੇ, ਕਿਤਾਬਾਂ, ਕਾਪੀਆਂ ਬੱਚਿਆਂ ਦੇ ਲਈ, ਖਾਸ ਕਰਕੇ ਜਿਹੜੇ ਗ੍ਰੰਥੀ ਸਿੰਘ ਨੇ ਸਾਡੇ, ਉਹਨਾਂ ਦੇ ਲਈ ਵੀ ਬਹੁਤ ਹੁਣ ਔਖਾ ਹੋ ਗਿਆ ਤੇ ਉਹਨਾਂ ਦੀ ਸੇਵਾ ਵੀ ਫਾਈਨੈਂਸ਼ੀਅਲੀ ਮਦਦ ਹੋਵੇ ਉਹਨਾਂ ਦੀ, ਉਹ ਵੀ ਅਸੀਂ ਮਨ ਦੇ ਵਿੱਚ ਹੈਗਾ ਕਿ ਉਹ ਵੀ ਅਸੀਂ ਦਈਏ। ਸੋ ਇਹ ਸਾਰਾ ਕੁਝ ਅਸੀਂ ਇਕੱਠਾ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ, ਉਹ ਕਰੀਏ।
ਉਧਰ ਸੰਪਰਕ ਵੀ ਹੋਇਆ ਰੱਖੜਾ ਸਾਹਿਬ ਵੀ ਕਿਹੜੀ ਚੀਜ਼ ਦੀ ਜ਼ਰੂਰਤ ਹੈ?
ਅਸੀਂ ਜਾ ਕੇ ਆਏ ਹਾਂ।
ਜੀ।
ਇਹ ਚੀਜ਼ਾਂ ਉਹਨਾਂ ਨੇ ਉੱਥੇ ਵੀ ਇਹ ਚੀਜ਼ਾਂ ਕਹੀਆਂ ਨੇ।
ਠੀਕ ਹੈ ਜੀ।
ਤੇ ਉਹਦੇ ਨਾਲ ਰੇਹ ਦੀ ਵੀ ਗੱਲ ਚੱਲੀ ਹੈ ਤੇ ਕਣਕ ਦੇ ਬੀਜ ਦੀ ਵੀ ਗੱਲ ਚੱਲੀ ਹੈ। ਇਹ ਸਾਡੀ ਕੋਸ਼ਿਸ਼ ਹੋਊਗੀ ਕਿ ਜਿੱਥੇ ਜਿੱਥੇ ਜਿਹੜੀ ਜਿਹੜੀ ਡਿਮਾਂਡ ਵੀ ਹੋਵੇ, ਅਸੀਂ ਉਹ ਕਰੀਏ। ਦੇਖੋ, ਇਹ ਨਹੀਂ ਹੈ ਕਿ ਅਸੀਂ ਇਕੱਲੇ ਕਰ ਰਹੇ ਹਾਂ, ਸਾਰੀ ਦੁਨੀਆ ਕਰ ਰਹੀ ਹੈ। ਜਿੰਨਾ ਧੰਨਵਾਦ ਕਰੀਏ, ਜਿਹੜੇ ਬੰਦੇ ਨੇ ਵੀ ਯੋਗਦਾਨ ਪਾਇਆ, ਉਹਦਾ ਸਾਨੂੰ ਸਾਰਿਆਂ ਨੂੰ ਧੰਨਵਾਦ ਕਰਨਾ ਚਾਹੀਦਾ ਹੈ। ਮੈਂ ਤਾਂ ਸਾਰੀਆਂ ਪਾਰਟੀ ਨੂੰ ਵੀ ਧੰਨਵਾਦ ਕਰਦਾ ਕਿ ਹਰਿਆਣਾ ਸਰਕਾਰ ਨੇ 5 ਕਰੋੜ ਰੁਪਇਆ ਭੇਜਿਆ ਹੈ। ਮੇਰਾ ਖਿਆਲ ਹੈ ਹਿਮਾਚਲ ਵਾਲਿਆਂ ਨੇ 5 ਕਰੋੜ ਰੁਪਇਆ ਭੇਜਿਆ ਸ਼ਾਇਦ, ਨਾ ਹਿਮਾਚਲ ਤਾਂ ਵਿਚਾਰੇ ਆਪੇ ਇਫੈਕਟਡ ਨੇ, ਤੇ ਦਿੱਲੀ ਵਾਲਿਆਂ ਨੇ ਜੋ ਵੀ, ਜੇ ਕਿਸੇ ਨੇ 5 ਰੁਪਏ ਦਾ ਵੀ ਦਾਨ ਕੀਤਾ ਹੈ, ਕਿਸੇ ਨੇ ਕੰਮ ਕੀਤਾ, ਉਹਦਾ ਧੰਨਵਾਦ ਕਰਨਾ ਚਾਹੀਦਾ ਹੈ। ਅੱਜ ਟਾਈਮ ਨਹੀਂ ਹੈ ਕਿ ਅਸੀਂ ਕਿਸੇ ਦੀ ਕ੍ਰਿਟੀਸਾਈਜ਼ ਕਰੀਏ, ਕਿਸੇ ਨੂੰ ਮਾੜਾ ਕਹੀਏ, ਮਾੜਾ ਕਹਿਣ ਦਾ ਸਮਾਂ ਨਹੀਂ। ਅੱਜ ਤਾਂ ਐਪਰੀਸ਼ੀਏਟ ਕਰੀਏ ਕਿ ਜਿੰਨਾ ਜਿਹਨੇ ਕਰਿਆ ਹੈ, ਉਹਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਦੋਂ ਔਖਾ ਟਾਈਮ ਹੋਵੇ ਉਹਦੇ 'ਚ, ਜਦੋਂ ਸੌਖੇ ਹੁੰਦੇ ਆ ਉਦੋਂ ਲੜਾਈ ਲੜ ਲਈਏ ਆਪਣੀ, ਹੋਰ ਲੜ ਲਈਏ, ਲੜਨਾ ਚਾਹੀਦਾ ਹੈ। ਅੱਜ ਸਰਕਾਰ ਦੀ ਵੀ ਡਿਊਟੀ ਬਣਦੀ ਹੈ ਕਿ ਆਪਾਂ ਇਹ ਵੀ ਸਹਿਯੋਗ ਕਰਨ, ਸੈਂਟਰ ਸਰਕਾਰ ਵੀ ਕਰੇ, ਪੰਜਾਬ ਸਰਕਾਰ ਵੀ ਕਰੇ। ਪਰ ਇਸ ਚੀਜ਼ ਦਾ ਬਹੁਤ ਬੜਾ ਦੁੱਖ ਹੈ ਕਿ ਜਿਹੜੇ ਇਹ ਹੜ੍ਹ ਆਏ ਨੇ, ਇਹ ਕੋਈ ਪਾਣੀ ਨਾਲ ਹੜ੍ਹ ਨਹੀਂ ਆਏ ਹਨ, ਇਹ ਜਿਹੜੇ ਡੈਮਾਂ ਦਾ ਪਾਣੀ ਛੱਡਿਆ ਉਹਦੇ ਨਾਲ ਆਏ ਨੇ। ਜੇ ਡੈਮਾਂ ਦਾ ਪਾਣੀ ਇਹ ਟਾਈਮ ਸਿਰ ਛੱਡ ਲੈਂਦੇ, ਜਿਵੇਂ ਅੱਜ ਗੱਲ ਚੱਲਦੀ ਕਿ 25% ਡੈਮਾਂ ਦਾ ਪਾਣੀ ਹਮੇਸ਼ਾ ਚੱਲਣਾ ਚਾਹੀਦਾ ਹੈ। ਪਹਿਲਾਂ ਡੈਮ ਇਹਨਾਂ ਨੇ ਪੂਰੇ ਭਰ ਲਏ, ਜਦੋਂ ਪੂਰੇ ਭਰ ਗਏ ਫਿਰ ਉਹ ਪਾਣੀ ਛੱਡਤਾ, ਫਿਰ ਉਹਦੇ ਨਾਲ ਤਬਾਹੀ ਹੋਣੀ ਹੋਈ ਸੀਗੀ। ਪਰ ਜੇ ਪਾਣੀ ਨਾ ਹੁੰਦੇ ਛੱਡ ਜਾਂਦੇ, ਪਤਾ ਸੀ ਕਿ ਸਾਉਣ ਦੇ ਵਿੱਚ ਮੀਂਹ ਪੈਣੇ ਨੇ ਤੇ ਪਾਣੀ ਨੇ ਆਉਣਾ ਹੈ। ਜੇ ਪਹਿਲਾਂ ਪਾਣੀ ਛੱਡਿਆ ਹੁੰਦਾ ਤੇ ਉਹਨਾਂ ਨਾਲ ਸਹਿਣਾ ਸਹਿਣਾ ਪਾਣੀ ਛੱਡ ਦਿੰਦੇ ਤਾਂ ਸ਼ਾਇਦ ਇਹ ਨੁਕਸਾਨ ਨਾ ਹੁੰਦਾ। ਸੋ ਅੱਗੇ ਵਾਸਤੇ ਇਹਨੂੰ ਜ਼ਰੂਰ ਗੌਰ ਕਰਨੀ ਚਾਹੀਦੀ ਹੈ, ਇਹਦੇ ਵਿੱਚ ਲੋਕਾਂ ਦੇ ਸੁਝਾਅ ਲੈਣੇ ਚਾਹੀਦੇ ਨੇ। ਇਕੱਲਾ ਇਰੀਗੇਸ਼ਨ ਡਿਪਾਰਟਮੈਂਟ ਹੀ ਨਹੀਂ ਕਰ ਸਕਦਾ, ਇਹਦੇ ਲਈ ਸਪੈਸ਼ਲ ਏਜੰਸੀ ਬਣਾਉਣੀ ਚਾਹੀਦੀ ਹੈ, ਜਿਹੜੀ ਏਜੰਸੀ ਇਹਨਾਂ ਨੂੰ ਗਾਈਡ ਕਰ ਸਕੇ, ਦੱਸ ਸਕੇ ਕਿ ਵੀ ਕਿਵੇਂ ਹੈ। ਸਾਡੇ ਪੰਜਾਬ ਵਾਲੇ ਤਾਂ ਸਾਰੀ ਦੁਨੀਆ ਦੇ ਵਿੱਚ ਬੈਠੇ ਨੇ, ਜੇ ਉਹਨਾਂ ਦੀ ਵੀ ਸਲਾਹ ਲੈਣ, ਉਹ ਵੀ ਵਧੀਆ ਸਲਾਹ ਦੇ ਸਕਦੇ ਨੇ ਤੇ ਇਹਦਾ ਪਰਮਾਨੈਂਟਲੀ ਹੱਲ ਕਰ ਸਕਦੇ ਨੇ।
ਸਰਦਾਰ ਹਰੀ ਸਿੰਘ ਜੀ, ਜਿਹੜਾ ਇਹ ਹੜ੍ਹ ਪੀੜਤਾਂ ਲਈ ਉਪਰਾਲਾ ਕੀਤਾ ਜਾ ਰਿਹਾ ਹੈ, ਇਸ ਨੂੰ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ?
ਜੋ ਅੱਜ ਰੱਖੜਾ ਸਾਹਿਬ ਨੇ ਇੱਥੇ ਮੀਟਿੰਗ ਬੁਲਾਈ ਹੈ, ਉਹ ਇਸ ਕਰਕੇ ਬੁਲਾਈ ਹੈ ਕਿ ਜੋ ਹੜ੍ਹ ਪੀੜਤ ਲੋਕ ਨੇ ਸਰਹੱਦੀ ਜ਼ਿਲ੍ਹਿਆਂ ਦੇ, ਉਹਨਾਂ ਦੀ ਮਦਦ ਕਿਸ ਤਰ੍ਹਾਂ ਕਰੀਏ। ਰੱਖੜਾ ਸਾਹਿਬ ਨੇ ਪਹਿਲਾਂ ਹੀ 11 ਕਰੋੜ ਰੁਪਏ ਦਾ ਅਨਾਉਂਸ ਕੀਤਾ। ਉਹ ਸਾਰਿਆਂ ਦੇ ਸੁਝਾਅ ਲਏ ਨੇ ਵੀ ਅਸੀਂ ਉਸ ਤੇ ਕਿਸ ਤਰ੍ਹਾਂ ਜਾ ਕੇ ਉਹਨਾਂ ਦੀ ਮਦਦ ਕਰੀਏ, ਡੀਜ਼ਲ ਦਈਏ, ਰਾਸ਼ਨ ਦਈਏ ਜਾਂ ਹੋਰ ਜੋ ਵੀ ਸਮੱਗਰੀ ਉੱਥੇ ਲੋੜ ਹੈ ਉਹ ਦਈਏ। ਅਲੱਗ-ਅਲੱਗ ਸਾਰੇ ਬੰਦਿਆਂ ਨੇ ਸੁਝਾਅ ਦਿੱਤੇ ਨੇ। ਕਿਸੇ ਨੇ ਡੀਜ਼ਲ ਦਾ ਦੱਸਿਆ, ਕਿਸੇ ਨੇ ਰਾਸ਼ਨ ਦਾ ਦੱਸਿਆ, ਕਿਸੇ ਨੇ ਕਣਕ ਦਾ ਦੱਸਿਆ, ਕਿਸੇ ਨੇ ਘਰਾਂ ਦਾ ਦੱਸਿਆ। ਇਸ ਕਰਕੇ ਇਹਨਾਂ ਦੇ ਸੁਝਾਅ ਲੈ ਕੇ ਹੁਣ ਰੱਖੜਾ ਸਾਹਿਬ ਦੇ ਨਾਲ ਅਸੀਂ ਵੀ ਸਾਰੇ ਜਿੰਨੀ ਵੀ ਟੀਮ ਖੜੀ ਹੈ, ਬੰਦੇ ਆਏ ਨੇ ਸਾਰੇ, ਅਸੀਂ ਨਾਲ ਜਾਵਾਂਗੇ। ਉੱਥੇ ਜਾ ਕੇ ਜੋ ਵੀ ਜਿਹੜੇ ਪਿੰਡ 'ਚ ਕਿਸੇ ਚੀਜ਼ ਦੀ ਲੋੜ ਹੋਊਗੀ, ਉਹ ਅਸੀਂ ਉੱਥੇ ਮੁਹੱਈਆ ਕਰਾਵਾਂਗੇ ਅਤੇ ਵੱਧ ਤੋਂ ਵੱਧ ਜੋ ਵੀ ਲੋਕਾਂ ਦੀ ਮਦਦ ਕੀਤੀ ਜਾ ਸਕੇ ਉਹ ਕਰਾਂਗੇ।
ਧੰਨਵਾਦ। ਟੌਹੜਾ ਸਾਹਿਬ, ਜਿਹੜਾ ਅੱਜ ਇਹ ਹੜ੍ਹ ਪੀੜਤਾਂ ਦੀ ਮਦਦ ਲਈ ਜਿਹੜਾ ਰੂਪਰੇਖਾ ਉਲੀਕੀ ਹੈ, ਕੀ ਮਕਸਦ ਹੈ ਔਰ ਕਿਸ ਤਰ੍ਹਾਂ ਦੀ ਪਲਾਨਿੰਗ ਹੈ ਜੀ?
ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਪੰਜਾਬ ਹੜ੍ਹਾਂ ਦੀ ਮਾਰ ਬੁਰੀ ਤਰ੍ਹਾਂ ਝੰਜੋੜ ਕੇ ਰੱਖਤਾ ਪੰਜਾਬ ਨੂੰ ਹੜ੍ਹਾਂ ਨੇ, ਤੇ ਜਿੱਥੇ ਕੁਦਰਤੀ ਮਾਰ ਹੈ ਉੱਥੇ ਮਨੁੱਖਾਂ ਦੀ ਵੀ ਗਲਤੀ ਹੈ, ਸਰਕਾਰਾਂ ਦੀ ਵੀ ਗਲਤੀ ਹੈ। ਹੜ੍ਹਾਂ ਦੇ ਵਿੱਚ ਤਬਾਹੀ ਦੇ ਵਿੱਚ ਬਹੁਤ ਵੱਡੀ ਤਬਾਹੀ ਹੋਈ ਹੈ। ਸਮੁੱਚੀਆਂ ਸੰਸਥਾਵਾਂ ਉੱਠੀਆਂ ਨੇ, ਜਥੇਬੰਦੀਆਂ ਉੱਠੀਆਂ ਨੇ। ਉੱਥੇ ਜਿਹੜਾ ਰੱਖੜਾ ਪਰਿਵਾਰ ਹੈ, ਜਿਹੜਾ ਹਮੇਸ਼ਾ ਹੀ ਮਾਨਵਤਾ ਨਾਲ ਖੜਿਆ ਹੈ, ਕਿਤੇ ਵੀ ਵਿਪਤਾ ਪਈ ਦਾ ਪਰਿਵਾਰ ਨੇ ਅੱਗੇ ਹੋ ਕੇ ਉਹਦੀ ਸੇਵਾ ਕੀਤੀ ਹੈ। ਉਹਨਾਂ ਨੇ 10 ਕਰੋੜ ਰੁਪਇਆ ਐਲਾਨ ਕੀਤਾ ਸੀ ਹੜ੍ਹ ਪੀੜਤ ਇਲਾਕਿਆਂ ਵਾਸਤੇ। ਅੱਜ ਉਹਨੇ ਇਲਾਕਾ ਇਕੱਠਾ ਕੀਤਾ ਸੀ ਵੀ ਇਹ ਇਲਾਕੇ ਦੀ ਪੈਸਾ ਬੇਸ਼ੱਕ ਦੇ ਪਰਿਵਾਰ ਹੈ, ਪਰ ਇਲਾਕੇ ਵੱਲੋਂ ਸਮਝਿਆ ਜਾਊਗਾ ਇਹ। ਤੋਂ ਫਿਰ ਆਪਾਂ ਸੇਵਾ ਕਰਨ ਵੀ ਇਲਾਕੇ ਇਕੱਠੇ ਹੋ ਕੇ ਚੱਲੀਏ ਵੀ ਸੰਗਤਾਂ ਉੱਥੇ ਜਾਣਗੀਆਂ, ਵੀ ਜਿੱਥੇ ਅਸੀਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਜਾਵਾਂਗੇ, ਉੱਥੇ ਹੱਥੀਂ ਅਸੀਂ ਸੇਵਾ ਵੀ ਕਰਾਂਗੇ। ਉੱਥੇ ਸੰਗਤਾਂ ਨੇ ਵੀ ਮਹਿਸੂਸ ਕੀਤਾ ਵੀ ਯਾਰ ਇਹ ਪਰਿਵਾਰ ਤਾਂ ਕਰਦਾ ਕਰਦਾ, ਆਪਾਂ ਵੀ ਕੁਝ ਕਰੀਏ। ਹੁਣ ਪਿੰਡਾਂ 'ਚ ਸਲਾਹ ਬਣੀ ਵੀ ਆਪਾਂ ਤੂੜੀ ਜ਼ਰੂਰ ਇਕੱਠੀ ਕਰਕੇ ਆਪਣੇ ਤੌਰ ਤੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਲੈ ਕੇ ਉਹਨਾਂ ਇਲਾਕਿਆਂ ਵਿੱਚ ਜਿੱਥੇ ਹੜ੍ਹ ਪੀੜਤ ਨੇ, ਜਿੱਥੇ ਹਰੇ ਚਾਰੇ ਦੀ ਬਹੁਤ ਵੱਡੀ ਸ਼ਾਰਟੇਜ ਹੈ, ਉੱਥੇ ਜਾ ਕੇ ਮਦਦ ਕਰੀਏ, ਯੋਗਦਾਨ ਕਰੀਏ। ਕਈ ਪਿੰਡ ਕਹਿੰਦੇ ਜੀ ਅਸੀਂ ਸਮਰੱਥਾ ਮੁਤਾਬਕ ਜਿੰਨਾ ਕੁ ਪਿੰਡ ਤੋਂ ਸਰੂਗਾ, ਅਸੀਂ ਕੁਝ ਮਾਇਆ ਲੈ ਕੇ ਜਾਵਾਂਗੇ, ਅਸੀਂ ਡੀਜ਼ਲ ਵੀ ਦੇ ਆਵਾਂਗੇ। ਕੁਝ ਬੰਦੇ ਕਹਿੰਦੇ ਜੀ ਅਸੀਂ ਕੁਝ ਗਰਮ, ਅੱਗੇ ਸਰਦੀ ਆ ਰਹੀ ਹੈ, ਅਸੀਂ ਰਜਾਈਆਂ ਦੇਵਾਂਗੇ ਜੀ, ਸਾਡੇ ਕੋਲ ਇੱਕ ਦੋ ਪਿੰਡ ਚੋਂ ਇਕੱਠੀਆਂ ਕਰ ਰਹੇ। ਕਹਿਣ ਦਾ ਭਾਵ ਵੀ ਹਰ ਵਿਅਕਤੀ ਆਪਦੀ ਸਮਰੱਥਾ ਮੁਤਾਬਕ ਜਿੱਥੇ ਇਹ ਕੋਸ਼ਿਸ਼ ਕਰਦਾ ਹੈ, ਉੱਥੇ ਰੱਖੜਾ ਪਰਿਵਾਰ ਦੀ ਤਾਰੀਫ ਵੀ ਹੈ, ਵਧਾਈ ਵੀ ਹੈ, ਜਿਨ੍ਹਾਂ ਨੇ ਔਖੇ ਮੌਕੇ ਪੰਜਾਬ ਨਾਲ ਖੜਿਆ ਹੈ। ਨਾਲ ਸਹਿਯੋਗ ਕਰਾਂਗੇ, ਹੱਥੀਂ ਉੱਥੇ ਸੇਵਾ ਕਰਕੇ ਆਊਗਾ, ਇਹ ਫੈਸਲਾ ਕੀਤਾ ਜੀ।
ਕੀ ਕਹੋਗੇ, ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਅਕਾਲੀ ਦਲ ਵੱਲੋਂ, ਜਾਂ ਕਿਸ ਤਰ੍ਹਾਂ ਜਿਹੜਾ ਹੈਗਾ ਅੱਗੇ ਜਾ ਕੇ ਇਹ ਜਿਹੜਾ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਊਗੀ?
ਮੈਂ ਸਮਝਦਾ ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਹੈ ਕਿ ਰੱਖੜਾ ਪਰਿਵਾਰ ਨੇ ਹਮੇਸ਼ਾ ਹੀ ਜਦੋਂ ਕਦੇ ਆਫਤ ਆਈ ਹੈ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ, ਜਿੱਥੇ ਵੀ ਹੈ, ਭਾਵੇਂ ਤਾਮਿਲਨਾਡੂ 'ਚ ਉਦੋਂ ਸੁਨਾਮੀ ਆਈ, ਫਿਰ ਕਿਸਾਨ ਮੋਰਚਾ ਲੱਗਾ ਦਿੱਲੀ ਦੇ ਵਿੱਚ ਇੱਕ ਸਾਲ, ਉੱਥੇ ਵੀ ਇਹਨਾਂ ਨੇ ਲੰਗਰ ਲਾ ਕੇ ਰੱਖਿਆ, ਰਿਹਾਇਸ਼ ਦਾ ਪ੍ਰਬੰਧ ਕੀਤਾ, ਮੈਡੀਕਲ ਕੈਂਪ ਲਾਏ, ਇੱਕ ਸਾਲ ਉੱਥੇ ਲਗਾਤਾਰ ਰਹੇ। ਤੇ ਹੁਣ ਵੀ ਜਦੋਂ ਪੰਜਾਬ ਦੇ ਉੱਪਰ ਕਹਿਰ ਆ ਗਿਆ ਹੜ੍ਹਾਂ ਦਾ, ਮੈਂ ਸਮਝਦਾ ਕਿ ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਨਾਲ ਖੜ੍ਹੇ ਨੇ। ਉਹ ਭਾਵੇਂ ਗਾਇਕ ਹੋਣ, ਭਾਵੇਂ ਫਿਲਮ ਨਿਰਦੇਸ਼ਕ ਹੋਣ, ਭਾਵੇਂ ਇੰਡਸਟਰੀ ਵਾਲੇ ਹੋਣ, ਭਾਵੇਂ ਆਮ ਸਿੱਖ ਸੰਸਥਾਵਾਂ ਹੋਣ, ਭਾਵੇਂ ਇੰਡਸਟਰੀਲਿਸਟ ਹੋਣ, ਆਮ ਲੋਕ ਹੋਣ, ਯੂਥ ਹੋਵੇ, ਯੂਥ ਕਲੱਬਾਂ, ਪਿੰਡਾਂ ਦੀਆਂ ਪੰਚਾਇਤਾਂ, ਉਹ ਲੋਕ ਖੜ੍ਹੇ ਨੇ। ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਪਰਿਵਾਰ ਨੇ, ਸਰਦਾਰ ਦਰਸ਼ਨ ਧਾਲੀਵਾਲ, ਸਰਦਾਰ ਚਰਨਜੀਤ ਸਿੰਘ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਰੱਖੜਾ ਸਾਬਕਾ ਮੰਤਰੀ ਨੇ, ਇਸ ਪਰਿਵਾਰ ਨੇ ਪਹਿਲੇ ਤਰ੍ਹਾਂ 10 ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ। ਉਹਦੀ ਕਿਸ ਤਰ੍ਹਾਂ ਉਹਦੀ ਵੰਡ ਕੀਤੀ ਜਾਵੇ, ਉੱਥੇ ਡਿਮਾਂਡ, ਉਹ ਤਾਂ ਅਸੀਂ ਉੱਥੇ ਕਮੇਟੀ ਬਣਾ ਕੇ ਭੇਜੇ ਨੇ ਲੋਕ ਉਸ ਇਲਾਕੇ ਦੇ ਵਿੱਚ। ਪਹਿਲਾਂ ਅਸੀਂ ਜਾ ਕੇ ਵੀ ਆਏ ਹਾਂ। ਸਾਡੇ ਤਕਰੀਬਨ 24 ਤੋਂ 26 ਸਾਡੇ ਕੈਂਪ ਆਲਰੇਡੀ ਪਾਰਟੀ ਵੱਲੋਂ ਚੱਲ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪ੍ਰਧਾਨ ਨੇ, ਤੇ ਉਹ ਵੀ ਚੱਲ ਰਹੇ ਨੇ। ਤੇ ਹੁਣ ਉਹਨਾਂ ਦੇ ਰਾਹੀਂ ਵੀ ਅਸੀਂ ਰਿਪੋਰਟਾਂ ਲੈ ਰਹੇ ਹਾਂ। ਤੇ ਕੱਲ੍ਹ ਨੂੰ ਵਿਸ਼ੇਸ਼ ਤੌਰ ਤੇ ਪ੍ਰੈਸ ਕਾਨਫਰੰਸ ਰੱਖੀ ਹੈ ਚੰਡੀਗੜ੍ਹ ਦੇ ਪ੍ਰੈਸ ਕਲੱਬ ਦੇ ਵਿੱਚ 12 ਵਜੇ। ਉੱਥੇ ਸਾਰਾ ਚਾਕ ਆਊਟ ਕਰਕੇ ਇੱਥੋਂ ਜਿਹੜੇ ਸੁਝਾਅ ਜਾਏ ਨੇ ਉਹ ਸੁਝਾਅ ਲੈ, ਕਿਉਂਕਿ ਇਲਾਕੇ ਦਾ ਬਹੁਤ ਬੜਾ ਨਾਂ ਹੁੰਦਾ ਹੈ। ਜਿਹਦੇ ਨਾਲ ਇਲਾਕਾ ਖੜ੍ਹਾ ਹੈ, ਉਹਦੇ ਨਾਲ ਮੈਂ ਸਮਝਦਾ ਸਮੁੱਚਾ ਲੋਕ ਖੜ੍ਹੇ ਨੇ। ਅੱਜ ਸਮੁੱਚੇ ਇਲਾਕੇ ਨੇ ਫੈਸਲਾ ਕੀਤਾ ਕਿ ਸਾਰੇ ਤੁਸੀਂ ਦੇਖਿਆ ਹੀ ਆ, ਜਿੰਨੀ ਭਰਵੀਂ ਅਸੀਂ ਤਾਂ 25-30 ਬੰਦੇ ਬੁਲਾਏ ਸੀ, ਇੱਥੇ ਹਜ਼ਾਰਾਂ ਦੀ ਗਿਣਤੀ ਲੋਕ ਆ ਗਏ ਤੇ ਸਾਰੇ ਲੋਕ ਨਾਲ ਜਾਣ ਨੂੰ ਤਿਆਰ ਨੇ ਤੇ ਉੱਥੇ ਜਾ ਕੇ ਅਸੀਂ ਸੇਵਾ ਸਾਰੇ ਕਰਾਂਗੇ।
ਠੀਕ ਹੈ ਜੀ, ਧੰਨਵਾਦ ਸਰ।